ਤੇ ਇਸੇ ਤਰ੍ਹਾਂ ਇੱਥੇ ਦੁੱਧ ਦਾ ਵੀ ਮੱਥਾ ਜਿਹੜਾ ਟੇਕਿਆ ਜਾਂਦਾ। ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਭਾਰੀ ਜਿਹੜਾ ਇਕੱਠ ਹੋਇਆ ਹੋਇਆ, ਸਾਰਿਆਂ ਦੇ ਉੱਪਰ ਦੁੱਧ ਦੇ ਜਿਹੜੇ ਛਿੱਟੇ ਮਾਰੇ ਜਾ ਰਹੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਬੇ ਸੋਢਲ ਦੇ ਮੇਲੇ ਤੇ। ਬਹੁਤ ਮਸ਼ਹੂਰ ਮੇਲਾ ਹੈ ਪੰਜਾਬ ਦਾ, ਬਾਬੇ ਸੋਢਲ ਦਾ ਮੇਲਾ, ਜਿਹੜਾ ਕਿ ਜਲੰਧਰ ਦੇ ਵਿੱਚ ਲੱਗਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ, ਬਹੁਤ ਵੱਡਾ ਇਹ ਮੇਲਾ ਹੁੰਦਾ। ਅੱਜ ਦੀ ਵੀਡੀਓ 'ਚ ਬਣੇ ਰਹੋ। ਇੱਥੇ ਨਾਲ ਨਾਲ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਸੜਕ ਦੇ ਨਾਲ ਨਾਲ, ਹਨਾ। ਕੁਝ ਬੱਚਿਆਂ ਵਾਲੇ ਖਿਡੌਣੇ ਹੋ ਗਏ, ਜਵੈਲਰੀ ਹੋ ਗਈ, ਐਵੇਂ ਦੀਆਂ ਸਾਰੀਆਂ ਦੁਕਾਨਾਂ ਆ, ਛੋਟੇ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਬਹੁਤ ਮਸ਼ਹੂਰ ਮੇਲਾ ਇਹ ਬਾਬੇ ਸੋਢਲ ਦਾ ਮੇਲਾ। ਇਹ ਮੇਲੇ ਦਾ ਕਿਤਾਬਾਂ ਦੇ ਵਿੱਚ ਵੀ ਜਿਹੜਾ ਜ਼ਿਕਰ ਆਉਂਦਾ, ਜਦੋਂ ਛੋਟੇ ਹੁੰਦੇ ਸੀ ਸਕੂਲ 'ਚ ਨਾ, ਉਦੋਂ ਪੜ੍ਹਦੇ ਹੁੰਦੇ ਸੀ ਬਾਬੇ ਸੋਢਲ ਦਾ ਮੇਲਾ। ਤੇ ਅੱਜ ਆਪਾਂ ਅੱਖੀਂ ਵੀ ਦੇਖ ਲਿਆ ਮੇਲਾ ਇਹ। ਤੇ ਅੱਗਿਓਂ ਦੇਖਦੇ ਹਾਂ ਸਾਰਾ ਆਪਾਂ। ਦੁਕਾਨਾਂ ਦੀ ਤੁਸੀਂ ਗਿਣਤੀ ਜਿਹੜੀ ਦੇਖ ਸਕਦੇ ਹੋ ਹਨਾ, ਬਹੁਤ ਗਿਣਤੀ ਆ ਦੁਕਾਨਾਂ ਦੀ। ਇਸੇ ਤਰ੍ਹਾਂ ਬਹੁਤ ਇੱਥੇ ਭਾਰੀ ਇਕੱਠ ਹੁੰਦਾ ਹੈ ਮੇਲੇ ਦੇ ਵਿੱਚ। ਆਹ ਦੇਖ ਸਕਦੇ ਹੋ, ਐਵੇਂ ਦੀ ਚੀਜ਼ਾਂ ਵੀ ਇੱਥੋਂ ਮਿਲ ਜਾਂਦੀਆਂ ਨੇ ਮੇਲੇ 'ਚ। ਤੇ ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਖਿਡੌਣੇ ਵਾਲੀਆਂ, ਬੱਚਿਆਂ ਦੀਆਂ ਗੇਮਾਂ ਵਾਲੀਆਂ ਇੱਥੇ ਮੇਲੇ ਦੇ ਵਿੱਚ ਲੱਗਦੀਆਂ ਨੇ। ਆਹ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਦੋਨੋਂ ਸਾਈਡ ਨੇ ਦੁਕਾਨਾਂ, ਦੂਸਰੀ ਸਾਈਡ ਵੀ ਲੱਗੀਆਂ ਹੋਈਆਂ ਨੇ। ਤੇ ਸਾਰਾ ਆਪਾਂ ਤੁਹਾਨੂੰ ਇਹ ਦਿਖਾਵਾਂਗੇ। ਤੇ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਬਈ ਮੇਲੇ 'ਚ ਕਿੰਨਾ ਇਕੱਠ ਹੈ। ਤੇ ਆਪਾਂ ਤੁਹਾਨੂੰ ਅੰਦਰ ਦਰਸ਼ਨ ਵੀ ਜਿਹੜੇ ਕਰਵਾਵਾਂਗੇ ਹਨਾ, ਅੰਦਰੋਂ ਜਿਹੜਾ ਸਥਾਨ ਹੈ ਬਾਬਾ ਸੋਢਲ ਜੀ ਦਾ, ਉਹਦੇ ਆਪਾਂ ਤੁਹਾਨੂੰ ਦਰਸ਼ਨ ਵੀ ਜਿਹੜੇ ਕਰਵਾਵਾਂਗੇ। ਤੇ ਇੱਧਰ ਵੀ ਤੁਸੀਂ ਦੇਖੋ ਲੈ ਵੀ ਕਿੱਡੇ ਕਿੱਡੇ ਵੱਡੇ ਟੈਡੀ ਬੀਅਰ, ਵੱਡੀਆਂ ਵੱਡੀਆਂ ਦੁਕਾਨਾਂ ਖਿਡੌਣੇ ਵਾਲੀਆਂ ਬੱਚਿਆਂ ਦੀਆਂ ਦੀਆਂ ਇੱਥੇ ਜਿਹੜੀਆਂ ਹੈਗੀਆਂ ਨੇਗੀਆਂ। ਤੇ ਜਿਵੇਂ ਸਾਹਮਣੇ ਢੋਲ ਜਿਹੜਾ ਵੱਜ ਰਿਹਾ ਹਨਾ, ਜਿਹਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਉਹ ਫਿਰ ਢੋਲ ਨਾਲ ਇੱਥੇ ਮੱਥਾ ਟੇਕਣ ਆਉਂਦੇ ਨੇ। ਜਿਵੇਂ ਇੱਧਰੋਂ ਢੋਲ ਲੈ ਕੇ ਬਾਈ ਆ ਰਿਹਾ ਹਨਾ। ਤੇ ਇਸੇ ਤਰ੍ਹਾਂ ਇੱਥੇ ਬਹੁਤ ਜਿਹਨਾਂ ਦੇ ਸੁੱਖਾਂ ਬਾਹਰ ਆਉਂਦੀਆਂ ਨੇ, ਢੋਲ ਨਾਲ ਆਉਂਦੇ ਨੇ ਮੱਥਾ ਟੇਕਣ ਵਾਸਤੇ। ਤੇ ਇੱਧਰ ਵੀ ਨਾਲ ਨਾਲ ਕੁਛ ਖਿਡੌਣੇ ਵਾਲੀਆਂ ਦੁਕਾਨਾਂ ਬੱਚਿਆਂ ਦੀ ਵਾਲੀਆਂ। ਤੇ ਇਸ ਤਰ੍ਹਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ। ਦੂਰ ਦੂਰ ਤੱਕ ਦੁਕਾਨਾਂ ਹੀ ਤੁਹਾਨੂੰ ਮਿਲਣਗੀਆਂ। ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਜੁਐਲਰੀ ਵਾਲੀਆਂ, ਖਿਡੌਣੇ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਬਾਕੀ ਵੀਡੀਓ ਤੇ ਆਪਣੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਜੇ ਕੋਈ ਬਾਹਰਲੀ ਕੰਟਰੀ ਤੋਂ ਵੀ ਦੇਖ ਰਿਹਾ ਤਾਂ ਉਹ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਹੜੇ ਕੰਟਰੀ ਤੋਂ, ਕਿਹੜੇ ਦੇਸ਼ ਤੋਂ ਵੀਡੀਓ ਤੁਸੀਂ ਦੇਖ ਰਹੇ ਹੋ। ਬਾਕੀ ਆ ਇੱਥੇ ਤੁਸੀਂ ਦੇਖੋ ਜਿਵੇਂ ਜਵੈਲਰੀ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ ਮੇਲੇ ਦੇ ਵਿੱਚ। ਏਅਰਿੰਗਸ ਹੋ ਗਏ, ਝੁਮਕੇ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ।
ਤੇ ਇਕੱਠ ਤੁਸੀਂ ਦੇਖੋ, ਬਹੁਤ ਭਾਰੀ ਜਿਹੜਾ ਇਕੱਠ ਹੈ, ਬਹੁਤ ਵੱਡਾ ਮੇਲਾ ਇਹ ਜਲੰਧਰ ਏਰੀਏ ਦਾ, ਪੰਜਾਬ ਦਾ ਹੀ ਕਹਿ ਸਕਦੇ ਹਾਂ ਵੀ ਪੰਜਾਬ ਦਾ ਬਹੁਤ ਵੱਡਾ ਮੇਲਾ ਇਹ। ਜਿਵੇਂ ਛਪਾਰ ਦਾ ਮੇਲਾ ਆਪਾਂ ਕਵਰ ਕਰਿਆ ਸੀ, ਇਹ ਵੀ ਉਸੇ ਤਰ੍ਹਾਂ ਇਹ ਏਰੀਆ ਵਾਲਿਆਂ ਵਾਸਤੇ, ਜਿਵੇਂ ਮਾਲਵੇ ਦੇ ਵਿੱਚ ਛਪਾਰ ਦਾ ਮੇਲਾ ਲੱਗਦਾ, ਉਸੇ ਤਰ੍ਹਾਂ ਇਹ ਏਰੀਏ ਦੇ ਵਿੱਚ ਬਾਬੇ ਸੋਢਲ ਦਾ ਮੇਲਾ ਜਿਹੜਾ ਲੱਗਦਾ, ਇਸੇ ਤਰ੍ਹਾਂ ਬਹੁਤ ਭਾਰੀ ਮੇਲੇ ਦੇ ਵਿੱਚ ਜਿਹੜਾ ਇਕੱਠ ਹੁੰਦਾ। ਤੇ ਇੱਥੇ ਨਾਲ ਦੀ ਨਾਲ ਖਿਡੌਣਿਆਂ ਦੇ ਨਾਲ ਨਾਲ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ। ਆ ਜਿਵੇਂ ਆਈਸਕ੍ਰੀਮ, ਕੁਲਫੀ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਸਾਰੀ ਜੁਐਲਰੀ ਵਾਲੀਆਂ ਦੁਕਾਨਾਂ ਹੋ ਗਈਆਂ, ਝੁਮਕੇ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇਗੀਆਂ। ਬਹੁਤ ਦੂਰ ਦੂਰ ਤੱਕ ਸੜਕ ਦੇ ਨਾਲ ਨਾਲ ਦੁਕਾਨਾਂ ਜਿਹੜੀਆਂ ਮਿਲਣਗੀਆਂ ਇੱਥੇ। ਇਹ ਜਿਵੇਂ ਅੱਜ ਪਹਿਲਾ ਦਿਨ ਹੈ ਮੇਲੇ ਦਾ, ਸਤਾਰਾਂ ਤਰੀਕ ਹੈ, ਤੇ ਇਸੇ ਤਰ੍ਹਾਂ ਪੰਜ ਛੇ ਦਿਨ ਇਹ ਮੇਲਾ ਜਿਹੜਾ ਲੱਗਦਾ। ਵੈਸੇ ਤਾਂ ਸਤਾਰਾਂ ਤੋਂ ਪਹਿਲਾਂ ਹੀ ਇੱਥੇ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਗਿਆ ਸੀ, ਪਰ ਵੈਸੇ ਅਸਲੀ ਪਹਿਲਾ ਦਿਨ ਮੇਲੇ ਦਾ ਅੱਜ ਹੈ ਤੇ ਹਫ਼ਤਾ ਭਰ ਇਹ ਮੇਲਾ ਜਿਹੜਾ ਭਰਦਾ। ਤੇ ਇੱਥੇ ਵੀ ਕੁਛ ਸਜਾਵਟ ਵਾਲਾ ਸਮਾਨ, ਬਹੁਤ ਸੋਹਣਾ ਸੋਹਣਾ ਸਜਾਵਟ ਵਾਲਾ ਸਮਾਨ ਇੱਥੇ ਹੈਗਾ, ਘਰਾਂ ਦੀ ਸਜਾਵਟ ਵਾਲਾ ਹਨਾ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਕੁਛ ਆ ਬੈਗ ਹੋ ਗਏ, ਪਰਸ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇਕੱਠ ਤੁਸੀਂ ਦੇਖੋ ਬਈ ਬਹੁਤ ਦੂਰ ਦੂਰ ਤੱਕ ਸਾਰੇ ਤੁਹਾਨੂੰ ਲੋਕ ਹੀ ਲੋਕ ਦੇਖਣਗੇ। ਬਹੁਤ ਭਾਰੀ ਇਕੱਠ ਹੁੰਦਾ ਸੰਗਤਾਂ ਦਾ, ਦੂਰੋਂ ਦੂਰੋਂ ਵੱਖ-ਵੱਖ ਏਰੀਆ ਦੇ ਵਿੱਚੋਂ ਮੱਥਾ ਟੇਕਣ ਵਾਸਤੇ ਸੰਗਤਾਂ ਇੱਥੇ ਆਉਂਦੀਆਂ ਨੇ। ਤੇ ਆਹ ਤੁਸੀਂ ਦੇਖੋ ਵੀ ਆਹ ਜਵੈਲਰੀ, ਕਿੰਨੀ ਸੋਹਣੀਆਂ ਸੋਹਣੀਆਂ ਜਵੈਲਰੀ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਹੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇਗੀਆਂ। ਤੇ ਆਹ ਦੁਕਾਨ ਦੇਖੋ, ਕਿੰਨਾ ਸਜਾਵਟ ਵਾਲਾ ਸਮਾਨ ਹੈ ਇਹਨਾਂ ਕੋਲ, ਬਹੁਤ ਸੋਹਣਾ ਸੋਹਣਾ ਸਜਾਵਟੀ ਸਮਾਨ ਇੱਥੇ ਮਿਲ ਜੂ ਦੁਕਾਨਾਂ ਦੇ ਉੱਪਰ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਕਿ ਆਪਾਂ ਜਾ ਕੇ ਮੇਲਾ ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ। ਦੁਕਾਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੈਗੀ, ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਦੁਕਾਨ ਹੀ ਦੁਕਾਨ ਦਿਖਦੀ ਹੈ, ਇਕੱਠ ਹੀ ਇਕੱਠ ਦਿਖਦਾ ਉੱਥੇ ਤੱਕ। ਤੇ ਇਕੱਠ ਵੀ ਸਵੇਰੇ ਸ਼ੁਰੂ ਹੋ ਗਿਆ ਇਹ ਮੇਲੇ ਦੇ ਵਿੱਚ, ਦਸ ਕੁ ਵਜੇ ਦਾ ਜਿਹੜਾ ਸਮਾਂ ਹੋਇਆ ਹਲੇ। ਸ਼ਾਮ ਦੇ ਟਾਈਮ ਤੇ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਹੁਣ ਇੰਨਾ ਇਕੱਠ ਹੋਇਆ ਹੋਇਆ ਦੇਖ ਲਓ ਬਈ। ਤੇ ਇੱਥੇ ਜਿਵੇਂ ਆ ਲੰਗਰ ਵੀ ਚੱਲ ਰਿਹਾ, ਬੋਰਡ ਲੱਗਿਆ ਹੋਇਆ ਨਾ ਲੰਗਰ ਸੇਵਾ, ਇਸ ਤਰ੍ਹਾਂ ਇੱਥੇ ਬਹੁਤ ਸਾਰੇ ਲੰਗਰ ਵੀ ਜਿਹੜੇ ਲਾਏ ਜਾਂਦੇ ਨੇ। ਤੇ ਇੱਧਰ ਵੀ ਉਸੇ ਤਰ੍ਹਾਂ ਵੀਹ ਵੀਹ ਰੁਪਏ ਸੇਲ, ਦਸ ਦਸ ਰੁਪਏ ਸੇਲ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਕੁਛ ਜੁਐਲਰੀ ਹੋ ਗਈ ਆ, ਕੁਛ ਕਰੋਕਰੀ ਦਾ ਸਮਾਨ ਹੋ ਗਿਆ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਲੱਗਦੀਆਂ ਨੇ ਬੱਚਿਆਂ ਦੇ ਟੈਡੀ ਬੀਅਰ ਵਾਲੀਆਂ। ਆਹ ਵੀ ਜਿਵੇਂ ਚੂੜੀਆਂ ਹੋ ਗਈਆਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਅੱਗੇ ਚੱਲਦੇ ਆਂਗੇ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਮੇਲਾ। ਤੇ ਬਹੁਤ ਭਾਰੀ ਇਕੱਠ ਹੈ ਮੇਲੇ ਦੇ ਵਿੱਚ ਹੋਇਆ ਹੋਇਆ ਸੰਗਤਾਂ ਦਾ, ਦੂਰੋਂ ਦੂਰੋਂ ਲੋਕ ਇਹ ਮੇਲੇ ਦੇ ਵਿੱਚ ਸ਼ਾਮਲ ਹੁੰਦੇ ਨੇਗੇ। ਤੇ ਇੱਥੇ ਵੀ ਜਿਹੜਾ ਲੰਗਰ ਚੱਲ ਰਿਹਾ, ਜਿਵੇਂ ਆਪਾਂ ਤੁਹਾਨੂੰ ਪਿੱਛੇ ਦਿਖਾਇਆ ਸੀ, ਤੇ ਬਹੁਤ ਸਾਰੇ ਲੰਗਰ ਵੀ ਇੱਥੇ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਪਕੌੜਿਆਂ ਦਾ ਲੰਗਰ ਸੀਗਾ ਉਰੇ ਜਿਵੇਂ ਚੱਲ ਰਿਹਾ।
ਤੇ ਨਾਲ ਨਾਲ ਉਹੀ ਉਸੇ ਤਰ੍ਹਾਂ ਸਜਾਵਟੀ ਸਮਾਨ ਹਨਾ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਬਹੁਤ ਇਸੇ ਥਾਂ ਥਾਂ ਤੇ ਇਸੇ ਤਰ੍ਹਾਂ ਲੰਗਰ ਇੱਥੇ ਲੱਗੇ ਹੋਏ ਨੇ। ਆਹ ਵੀ ਉਰੇ ਲੰਗਰ ਚੱਲ ਰਿਹਾ ਤੇ ਇਸੇ ਤਰ੍ਹਾਂ ਲੰਗਰ ਵੀ ਬਹੁਤ ਮਿਲਣਗੇ ਇੱਥੇ ਆਪਾਂ ਨੂੰ ਮੇਲੇ ਦੇ ਵਿੱਚ। ਇੱਥੇ ਮਤਲਬ ਬਾਈ ਮਿਲੇ ਸੀ ਇੱਕ ਲੋਕ, ਲੋਕ ਕਹਿੰਦੇ ਵੀ ਸ਼ਾਮ ਨੂੰ ਤਾਂ ਇੱਥੇ ਪੈਰ ਧਰਨ ਨੂੰ ਵੀ ਥਾਂ ਨਹੀਂ ਹੁੰਦੀ, ਸਵੇਰੇ ਇੰਨਾ ਇਕੱਠ ਤਾਂ ਤੁਸੀਂ ਸ਼ਾਮ ਨੂੰ ਦੇਖ ਸਕਦੇ ਹੋ। ਦੋ ਤਿੰਨ ਰਸਤੇ ਜਾਂਦੇ ਨੇ ਬਾਬਾ ਸੋਢਲ ਜੀ ਦੇ ਮੰਦਿਰ ਨੂੰ, ਉਹ ਦੋਨਾਂ ਤਿੰਨਾਂ ਰਸਤਿਆਂ ਦੇ ਵਿੱਚ ਜਿਹੜਾ ਆਪਣਾ ਇਹ ਮੇਲਾ ਜਿਹੜਾ ਲੱਗਦਾ, ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਦੋਨਾਂ ਤਿੰਨਾਂ ਰਾਹਾਂ ਦੇ ਵਿੱਚ। ਇੱਥੇ ਜਿਵੇਂ ਢੋਲ ਨਾਲ ਆ ਰਹੇ ਨੇ ਹਨਾ ਮੱਥਾ ਟੇਕਣ, ਇਸੇ ਤਰ੍ਹਾਂ ਇੱਥੇ ਢੋਲ ਨਾਲ ਜਿਹੜਾ ਮੱਥਾ ਟੇਕਣ ਆਉਂਦੇ ਨੇ, ਜਿਵੇਂ ਆ ਛੋਟਾ ਬੱਚਾ ਉਹਨਾਂ ਨਾਲ, ਤੇ ਇਸੇ ਤਰ੍ਹਾਂ ਪਹੁੰਚਦੇ ਨੇਗੇ ਬਾਬੇ ਦੇ ਸਥਾਨ ਤੇ ਮੱਥਾ ਟੇਕਣ। ਜਿਵੇਂ ਆ ਬਾਈ ਹੋਣੀ ਜਾ ਰਹੇ ਨੇ, ਜਿਵੇਂ ਜਿਨ੍ਹਾਂ ਦੇ ਸੁੱਖਾਂ ਬਾਰ ਆਉਂਦੀਆਂ ਨੇ ਇੱਥੇ, ਫਿਰ ਉਹ ਢੋਲ ਨਾਲ ਇੱਥੇ ਮੱਥਾ ਟੇਕਣ ਆਉਂਦੇ ਨੇਗੇ। ਆਹ ਰਸਤਾ ਇੱਥੋਂ ਅੰਦਰ ਮੰਦਿਰ ਨੂੰ ਜਾਂਦਾ ਮੱਥਾ ਟੇਕਣ ਵਾਸਤੇ, ਤੇ ਇੱਥੇ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਵੇਂ ਲੱਗੀਆਂ ਹੋਈਆਂ ਨੇ ਹਨਾ, ਜਿਹੜੇ ਮੱਥਾ ਟੇਕਣ ਵਾਸਤੇ ਪ੍ਰਸ਼ਾਦ ਜਿਹੜਾ ਲੈ ਕੇ ਜਾਂਦੇ ਨੇ ਉਹ ਇੱਥੋਂ ਲੈ ਕੇ ਜਾਂਦੇ ਨੇ। ਸਾਰੀਆਂ ਦੁਕਾਨਾਂ ਉਰੇ ਮੰਦਿਰ ਦੇ ਨੇੜੇ ਉਹ ਲੱਗੀਆਂ ਹੋਈਆਂ ਨੇ, ਤੇ ਇੱਥੋਂ ਸਾਰੇ ਜਾਂਦੇ ਨੇ ਦਰਸ਼ਨਾਂ ਵਾਸਤੇ ਅੰਦਰ। ਤੇ ਦੂਰ ਦੂਰ ਤੱਕ ਐਵੇਂ ਇਹ ਮੇਲੇ ਦੇ ਵਿੱਚ ਜਿਹੜੀਆਂ ਦੁਕਾਨਾਂ ਉਹ ਲੱਗਦੀਆਂ ਨੇਗੀਆਂ। ਤੇ ਉਰੇ ਵੀ ਕੁਛ ਦੁਕਾਨਾਂ ਲੱਗੀਆਂ ਹੋਈਆਂ ਨੇ ਅੰਦਰ, ਜਿਵੇਂ ਮੱਥਾ ਜਿਹੜਾ ਟੇਕਿਆ ਜਾਂਦਾ ਹਨਾ, ਸਾਰਾ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇਗੇ ਸਾਰੀਆਂ ਸੰਗਤਾਂ ਜਿਹੜੀਆਂ ਮੱਥਾ ਟੇਕਣ ਵਾਸਤੇ ਆਉਂਦੀਆਂ ਨੇਗੀਆਂ ਇੱਥੇ। ਆ ਜਿਵੇਂ ਬਦਾਣਾ ਹੋ ਗਿਆ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਤੇ ਆ ਸਾਰੀਆਂ ਜਿਵੇਂ ਬਦਾਣਾ ਹੋ ਗਿਆ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਆ ਦੇਖੋ, ਆ ਸਾਰਾ ਅੰਦਰ ਮੱਥਾ ਜਿਹੜਾ ਟੇਕਿਆ ਜਾਂਦਾ। ਤੇ ਕਿਹੜੀ ਕਿਹੜੀ ਚੀਜ਼ ਦਾ ਮੱਥਾ ਟੇਕਿਆ ਜਾਂਦਾ ਜੀ ਉਰੇ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਦਾਣਾ ਹੋ ਗਿਆ ਬਾਈ ਕਹਿੰਦੇ, ਰੋਟ ਹੋ ਗਿਆ ਹਨਾ, ਮੱਠੀਆਂ ਹੋ ਗਈਆਂ, ਤੇ ਇਹ ਸਾਰੀਆਂ ਚੀਜ਼ਾਂ ਦਾ ਇੱਥੇ ਜਿਹੜਾ ਮੱਥਾ ਉਹ ਟੇਕਿਆ ਜਾਂਦਾ। ਜਿਵੇਂ ਆਹ ਬਾਈ ਹੋਣੀ ਇੱਥੇ ਇਹਨਾਂ ਨੇ ਦੁਕਾਨ ਬਾਈ ਹੋਣੀ ਨੇ ਲਾਈ ਹੋਈ ਹੈ, ਤੇ ਫਿਰ ਇੱਥੋਂ ਸਾਰਾ ਇਹ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਸੰਗਤਾਂ ਅੰਦਰ ਦਰਸ਼ਨਾਂ ਵਾਸਤੇ। ਤੇ ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ ਨਾਲ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਆ ਕੇ ਆਪਾਂ ਲਾਈਨ ਦੇ ਵਿੱਚ ਖੜ ਗਏ ਅੰਦਰ। ਹੁਣ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਵਾਂਗੇ। ਬਹੁਤ ਸਾਰੀਆਂ ਸੰਗਤਾਂ ਇੱਥੇ ਆਈਆਂ ਹੋਈਆਂ ਨੇ ਦਰਸ਼ਨਾਂ ਵਾਸਤੇ, ਇਕੱਠ ਤੁਸੀਂ ਦੇਖ ਸਕਦੇ ਹੋ। ਆਪਾਂ ਨੇੜੇ ਪਹੁੰਚ ਗਏ ਮੰਦਿਰ ਦੇ, ਤੇ ਇੱਥੇ ਬਹੁਤ ਭਾਰੀ ਇਕੱਠ ਹੈ। ਅੱਜ ਪਹਿਲਾ ਦਿਨ ਹੈ ਮੇਲੇ ਦਾ, ਤੇ ਇਸੇ ਤਰ੍ਹਾਂ ਪੰਜ ਛੇ ਦਿਨ ਇੱਥੇ ਇਕੱਠ ਰਹਿੰਦਾ ਬਹੁਤ ਭਾਰੀ। ਤੇ ਅੰਦਰ ਜਾਵਾਂਗੇ ਤੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਅੰਦਰੋਂ।
ਤੇ ਇੱਥੇ ਵੀ ਦੋ ਤਿੰਨ ਜਗ੍ਹਾ ਜਿਹੜਾ ਮੱਥਾ ਟੇਕਿਆ ਜਾਂਦਾ। ਤੇ ਪਹਿਲਾਂ ਦੂਸਰੇ ਮੰਦਿਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ, ਤੇ ਹੁਣ ਉਰੇ ਪਹੁੰਚੇ ਆਪਾਂ ਮੰਦਿਰ ਸ਼੍ਰੀ ਸਿੱਧ ਬਾਬਾ ਸੋਢਲ, ਤੇ ਇਹ ਮੰਦਿਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਆਪਾਂ ਤੁਹਾਨੂੰ ਦਰਸ਼ਨ ਕਰਾਤੇ ਬਾਬਾ ਸੋਢਲ ਜੀ ਦੇ ਸਥਾਨ ਦੇ, ਬਾਬਾ ਸੋਢਲ ਜੀ ਦੇ ਮੰਦਿਰ ਤੇ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਤੇ ਇਸੇ ਤਰ੍ਹਾਂ ਚਾਰ ਪੰਜ ਦਿਨ ਇੱਥੇ ਜਿਹੜਾ ਇਕੱਠ ਰਹਿੰਦਾ ਬਹੁਤ ਭਾਰੀ ਹੈ ਨਾ ਸੰਗਤਾਂ ਦਾ। ਤੇ ਲਾਈਨਾਂ ਸਾਰੀਆਂ ਤੁਸੀਂ ਦੇਖੋ, ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਨੇ, ਗੁਰਦੁਆਰਾ ਸੋਢਲ ਛਾਉਣੀ ਨਿਹੰਗ ਸਿੰਘਾ। ਤੇ ਇੱਥੇ ਚੱਲਦੇ ਆਂ ਵੀ ਆਪਾਂ ਦਰਸ਼ਨ ਕਰਾਉਂਦੇ ਆ ਤੁਹਾਨੂੰ। ਤੇ ਉੱਪਰ ਲਿਖਿਆ ਹੋਇਆ ਗੁਰਦੁਆਰਾ ਸੋਢਲ ਸੰਨ ਅਠਾਰਾਂ ਸੌ ਪੈਂਹਠ, ਅਠਾਰਾਂ ਸੌ ਪੈਂਹਠ ਦਾ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉੱਪਰ ਬੋਰਡ ਤੇ ਲਿਖਿਆ ਹੋਇਆ ਅਠਾਰਾਂ ਸੌ ਪੈਂਹਠ ਦੇ ਗੁਰਦੁਆਰਾ ਸਾਹਿਬ ਨੇ ਇਹ ਬਣੇ ਹੋਏ। ਤੇ ਇੱਧਰਲੀ ਸਾਈਡ ਨਾਲ ਇਹ ਮੰਦਿਰ ਹੈ, ਤੇ ਮੰਦਿਰ ਦੇ ਨਾਲ ਇਹ ਗੁਰਦੁਆਰਾ ਸਾਹਿਬ ਨੇ। ਤੇ ਚੱਲਦੇ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਉਣੇ ਆਂਗੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦਿਖਾਉਣੇ ਆ ਸਾਰਾ ਜਾ ਕੇ। ਤੇ ਇਸੇ ਤਰ੍ਹਾਂ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ, ਸਾਰੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇਗੀਆਂ ਆ ਕੇ ਦਰਸ਼ਨਾਂ ਵਾਸਤੇ, ਤੇ ਦੂਰੋਂ ਦੂਰੋਂ ਆ ਕੇ ਸੰਗਤਾਂ ਇਹ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਆਹ ਸਾਈਡ ਵੀ ਸੰਗਤਾਂ ਜਾਂਦੀਆਂ ਨੇ ਥੱਲੇ ਦਰਸ਼ਨਾਂ ਵਾਸਤੇ, ਇੱਧਰ ਵੀ ਆਪਾਂ ਜਾਵਾਂਗੇ। ਇਹ ਥੱਲੇ ਬਣੀ ਹੋਈ ਹੈ ਜਗ੍ਹਾ, ਬਹੁਤ ਸਾਰੀਆਂ ਸੰਗਤਾਂ ਇੱਥੇ ਜਾਂਦੀਆਂ ਨੇ।
ਇਕੱਠ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਇੱਥੇ ਤਿੰਨ ਚਾਰ ਦਿਨ ਬਹੁਤ ਭਾਰੀ ਜਿਹੜਾ ਇਕੱਠ ਰਹਿਣਾ। ਤੇ ਆਪਾਂ ਥੱਲੇ ਚੱਲਦੇ ਹਾਂ, ਥੱਲੋਂ ਦਿਖਾਉਂਦੇ ਆ। ਇਹ ਬਹੁਤ ਥੱਲੇ ਜਗ੍ਹਾ ਬਣੀ ਹੋਈ ਆ ਜਾ ਕੇ, ਬਹੁਤ ਇੱਥੇ ਇਕੱਠ ਆ ਭਾਰੀ, ਦੋਨੋਂ ਸਾਈਡ ਤੋਂ ਸੰਗਤਾਂ ਜਾ ਰਹੀਆਂ ਨੇ। ਤੇ ਅੱਜ ਤਾਂ ਮੇਲੇ ਦਾ ਪਹਿਲਾ ਦਿਨ ਆ, ਹੌਲੀ ਹੌਲੀ ਮੇਲਾ ਇਸੇ ਤਰ੍ਹਾਂ ਭਖਣਾ ਇਹ। ਤੇ ਇੱਥੇ ਬਾਈ ਮਿਲੇ ਸੀ ਇੱਕੋ, ਕਹਿੰਦੇ ਵੀ ਸ਼ਾਮ ਨੂੰ ਤੇ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਹੁਣੇ ਤੁਸੀਂ ਦੇਖ ਲਓ ਵੀ ਸਵੇਰ ਦੇ ਟਾਈਮ ਇੰਨਾ ਇਕੱਠ ਆ ਉਰੇ, ਸ਼ਾਮ ਨੂੰ ਵੀ ਇਕੱਠ ਕਿੰਨਾ ਹੋਊਗਾ। ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਹਨਾ। ਤੇ ਇੱਥੇ ਮੱਥਾ ਟੇਕਦੇ ਨੇਗੇ ਇਹ, ਤੇ ਇਸ ਤਰ੍ਹਾਂ ਇੱਥੇ ਜਿਹੜਾ ਮੱਥਾ ਉਹ ਟੇਕਿਆ ਜਾਂਦਾ। ਤੇ ਇਸੇ ਤਰ੍ਹਾਂ ਬਹੁਤ ਜਿਹੜਾ ਭਾਰੀ ਇਕੱਠ ਹੁੰਦਾ ਗਾ ਮੇਲੇ ਦੇ ਵਿੱਚ। ਤੇ ਆਹ ਮੱਥਾ ਟੇਕਦੇ ਨੇ ਇੱਥੇ, ਜਿਵੇਂ ਜੌਂ ਨਹੀਂ ਆਪਾਂ ਜੌਂ ਹੁੰਦੇ ਨੇ ਜੌਂ, ਤੇ ਜੌਂ ਜੌਂ ਦਾ ਜਿਹੜਾ ਮੱਥਾ ਇੱਥੇ ਟੇਕਿਆ ਜਾਂਦਾ, ਜਿਵੇਂ ਆਪਣੇ ਦੁਸਹਿਰੇ ਨੂੰ ਜੌਂ ਲਾ ਦਿੰਦੇ ਨੇ। ਤੇ ਸਾਰੇ ਇੱਥੇ ਜੌਂ ਦਾ ਜਿਹੜਾ ਮੱਥਾ ਟੇਕ ਰਹੇ ਨੇ, ਆਪਾਂ ਦਿਖਾਉਣੇ ਆਗੇ ਤੁਹਾਨੂੰ ਜਾ ਕੇ। ਤੇ ਇਸੇ ਤਰ੍ਹਾਂ ਇੱਥੇ ਮੱਥਾ ਜਿਹੜਾ ਟੇਕਿਆ ਜਾਂਦਾ, ਜੌਂ ਹੀ ਜੌਂ ਪਏ ਨੇ ਦੇਖੋ। ਉਰੇ ਵੀ ਬਹੁਤ ਜਿਹੜਾ ਭਾਰੀ ਇਕੱਠ ਹੋਇਆ ਹੋਇਆ ਸੰਗਤਾਂ ਦਾ ਹਨਾ ਨਾਲ ਨਾਲ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਣੇ ਆਗੇ ਆਪਾਂ ਤੁਹਾਨੂੰ। ਤੇ ਇੱਧਰ ਥੱਲੇ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਣੇ ਆਗੇ ਆਪਾਂ ਤੁਹਾਨੂੰ ਜਾ ਕੇ। ਤੇ ਉਰੇ ਵੀ ਜਿਹੜਾ ਮੱਥਾ ਟੇਕਿਆ ਜਾਂਦਾ ਆਹ ਜਗ੍ਹਾ ਦੇ ਉੱਪਰ ਵੀ।
ਬਾਬਾ ਜੀ ਕੇ ਪਿਆਰ ਕੀ।
ਤੇ ਇਸੇ ਤਰ੍ਹਾਂ ਬਹੁਤ ਭਾਰੀ ਉਰੇ ਇਕੱਠ ਹੁੰਦਾ ਮੇਲੇ ਦੇ ਵਿੱਚ। ਤੇ ਆਹ ਜਗ੍ਹਾ ਤੇ ਵੀ ਮੱਥਾ ਜਿਹੜਾ ਟੇਕਿਆ ਜਾਂਦਾ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਉਰੇ ਵੀ ਬਹੁਤ ਭਾਰੀ ਇਕੱਠ ਹੋਇਆ ਹੋਇਆ। ਤੇ ਇਸੇ ਤਰ੍ਹਾਂ ਇੱਥੇ ਇਕੱਠ ਹੁੰਦਾ, ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਨੇ ਉਰੇ। ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੋਇਆ ਹੋਇਆ। ਉਰੇ ਦੁੱਧ ਦੇ ਛਿੱਟੇ ਮਾਰੇ ਜਾ ਰਹੇ ਨੇ ਸਾਰੀਆਂ ਸੰਗਤਾਂ ਦੇ, ਆ ਦੁੱਧ ਦੇ ਛਿੱਟੇ ਮਾਰ ਰਹੇ ਨੇ ਇਹ। ਤੇ ਦੁੱਧ ਦੇ ਪੈਕਟ ਪੈਕਟ ਪਏ ਨੇ ਥੱਲੇ, ਇਹ ਦਿਖਾਉਣੇ ਆਪਾਂ ਤੁਹਾਨੂੰ। ਤੇ ਇਸੇ ਤਰ੍ਹਾਂ ਇੱਥੇ ਦੁੱਧ ਦਾ ਵੀ ਮੱਥਾ ਜਿਹੜਾ ਟੇਕਿਆ ਜਾਂਦਾ। ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਸਾਰਿਆਂ ਦੇ ਉੱਪਰ ਦੁੱਧ ਦੇ ਜਿਹੜੇ ਛਿੱਟੇ ਮਾਰੇ ਜਾ ਰਹੇ ਨੇ ਸਾਰੀਆਂ ਸੰਗਤਾਂ ਦੇ ਉੱਪਰ। ਆ ਦੁੱਧ ਦੇ ਪੈਕਟ ਪੈਕਟ ਪਏ ਨੇ ਉੱਥੇ, ਮੱਥਾ ਜਿਹੜਾ ਦੁੱਧ ਦਾ ਟੇਕਿਆ ਜਾਂਦਾ ਉਰੇ, ਸਾਰੇ ਉੱਪਰ ਦੁੱਧ ਪਾ ਰਹੇ ਨੇ ਇਹ।
ਤੇ ਇੱਥੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ, ਹੁਣ ਆਪਾਂ ਦੂਸਰੀ ਸਾਈਡ ਚੱਲਾਂਗੇ। ਇੱਥੇ ਇਸ ਤਰ੍ਹਾਂ ਢੋਲ ਵਜਾਏ ਜਾਂਦੇ ਨੇ ਤੇ ਇਸ ਤਰ੍ਹਾਂ ਹੀ ਸਾਰੇ ਉਰੇ ਮੱਥਾ ਟੇਕਣ ਆਉਂਦੇ ਨੇ। ਤੇ ਉੱਪਰ ਚੱਲਦੇ ਹਾਂ ਆਪਾਂ ਤੇ ਥੱਲੋਂ ਆਪਾਂ ਦਰਸ਼ਨ ਕਰਵਾਤੇ ਤੁਹਾਨੂੰ। ਤੇ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਰਹਿੰਦਾ ਇਹ ਮੇਲੇ ਦੇ ਵਿੱਚ, ਬਾਬੇ ਸੋਢਲ ਦੇ ਮੇਲੇ ਦੇ ਵਿੱਚ। ਇਹ ਮੇਲਾ ਕਿਤਾਬਾਂ ਦੇ ਵਿੱਚ ਵੀ ਆਪਾਂ ਪੜ੍ਹਦੇ ਸੀ ਛੋਟੇ ਹੁੰਦੇ ਸਕੂਲ ਟਾਈਮ, ਕਿਤਾਬਾਂ ਦੇ ਵਿੱਚ ਇਹ ਮੇਲੇ ਦਾ ਜਿਹੜਾ ਜ਼ਿਕਰ ਆਉਂਦਾ ਸੀ। ਤੇ ਇਹ ਸਾਰੀ ਥਾਂ ਬਣੀ ਹੋਈ ਹੈ, ਜਗ੍ਹਾ ਬਣੀ ਹੋਈ ਹੈ ਬਾਬੇ ਸੋਢਲ ਦੀ। ਅੱਗੋਂ ਤੁਹਾਨੂੰ ਆਪਾਂ ਦਿਖਾ ਦਾਂਗੇ ਆ ਜਾ ਕੇ ਹੋਰ। ਤੇ ਇੱਧਰ ਜਿਵੇਂ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ, ਆਹ ਸਾਈਡ ਲੰਗਰ ਤਿਆਰ ਹੋ ਰਿਹਾ, ਅੰਦਰ ਇੱਥੇ ਲੰਗਰ ਵੀ ਜਿਹੜਾ ਚੱਲਦਾ ਹੋਊ, ਲੰਗਰ ਜਿਹੜਾ ਇੱਥੇ ਬਣਾਇਆ ਜਾ ਰਿਹਾ ਇੱਥੇ। ਇਹ ਉਰੇ ਲੰਗਰ ਜਿਹੜਾ ਵੰਡਿਆ ਜਾ ਰਿਹਾ, ਲੰਗਰ ਚੱਲ ਰਿਹਾ। ਪਹਿਲਾਂ ਆਪਾਂ ਤੁਹਾਨੂੰ ਲੰਗਰ ਜਿਹੜਾ ਤਿਆਰ ਹੁੰਦਾ ਦਿਖਾਇਆ ਸੀ ਤੇ ਉਰੇ ਲੰਗਰ ਜਿਹੜਾ ਉਹ ਚੱਲ ਰਿਹਾ। ਤੇ ਆਹ ਸਾਈਡ ਜਿਹੜਾ ਮੰਦਿਰ ਆ ਗਿਆ, ਜਿੱਥੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾ ਕੇ ਆਏ ਆ। ਤੇ ਇੱਥੋਂ ਥੱਲੇ ਸੰਗਤਾਂ ਜਾਂਦੀਆਂ ਨੇ ਦਰਸ਼ਨ ਵਾਸਤੇ। ਤੇ ਇੱਥੋਂ ਫਿਰ ਆਪਾਂ ਹੁਣ ਬਾਹਰ ਜਾਵਾਂਗੇ, ਬਾਹਰੋਂ ਤੁਹਾਨੂੰ ਦਿਖਾਵਾਂਗੇ ਝੂਲੇ, ਬਾਕੀ ਜਿਹੜੀਆਂ ਸਾਰੀਆਂ ਜਿਹੜੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ ਹਨਾ, ਉਹ ਦਿਖਾਵਾਂਗੇ। ਤੇ ਘੁੰਮ ਕੇ ਆਪਾਂ ਦੂਸਰੀ ਸਾਈਡ ਆ ਗਏ ਦੁਬਾਰਾ। ਆਲੇ ਦੁਆਲੋਂ ਦੀ ਰਸਤਾ ਜਾਂਦਾ ਮੰਦਿਰ ਦੇ, ਜਿਹੜੀ ਆ ਥੱਲੇ ਜਗ੍ਹਾ ਬਣੀ ਹੋਈ ਹੈ ਇਹਦੇ ਉੱਪਰ ਦੀ ਆਲੇ ਦੁਆਲੋਂ ਦੀ ਰਾਹ ਜਾਂਦਾ। ਥੱਲੇ ਜਾ ਕੇ ਆਏ ਸੀ ਆਪਾਂ ਆਹ ਸਾਈਡ। ਤੇ ਚਾਰੇ ਪਾਸੋਂ ਸੰਗਤਾਂ ਆਉਂਦੀਆਂ ਨੇ ਮੰਦਿਰ ਦੇ ਵਿੱਚ, ਐਂਟਰ ਹੁੰਦੀਆਂ ਨੇ। ਸ਼ਹਿਰ ਦੇ ਦੋਨੋਂ ਤਿੰਨੋਂ ਪਾਸਿਓਂ ਮੰਦਿਰ ਨੂੰ ਜਿਹੜਾ ਰਸਤਾ ਆਉਂਦਾ, ਉੱਥੋਂ ਇਸ ਤਰ੍ਹਾਂ ਹੀ ਅੰਦਰ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਜਿਹੜਾ ਭਾਰੀ ਇਕੱਠ ਉਹ ਹੁੰਦਾ। ਤੇ ਆਪਾਂ ਦੁਬਾਰਾ ਫੇਰ ਉਹੀ ਮੇਨ ਸਥਾਨ ਤੇ ਆ ਗਏ, ਜਿੱਧਰਲੀ ਸਾਈਡ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉੱਥੇ ਆ ਗਏ ਆਪਾਂ ਦੁਬਾਰਾ। ਆਪਾਂ ਅੰਦਰੋਂ ਦਰਸ਼ਨ ਕਰਕੇ ਆ ਗਏ, ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਬਾਬਾ ਸੋਢਲ ਜੀ ਦੇ ਸਥਾਨ ਦੇ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਟੈਟੂ ਵਾਲੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ, ਆਹ ਟੈਟੂ ਬਣਾਉਂਦੇ ਨੇ ਜਿਹੜੇ, ਇਹ ਬਹੁਤ ਆਏ ਹੋਏ ਨੇ ਇੱਥੇ। ਆਹ ਛਾਪੇ ਹੋ ਗਏ ਜਿਵੇਂ ਹਨਾ, ਛਾਪੇ ਲਾਉਂਦੇ ਹੁੰਦੇ ਨੇ ਜਿਹੜੇ, ਐਵੇਂ ਦੀਆਂ ਦੁਕਾਨਾਂ ਬਹੁਤ ਸਾਰੀਆਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਕਿ ਆਪਾਂ ਜਾ ਕੇ ਕੁਛ ਮੇਲਾ। ਤੇ ਹੁਣ ਆਪਾਂ ਜਾਵਾਂਗੇ ਜਿਹੜੀ ਸਾਈਡ ਝੂਲੇ ਲੱਗੇ ਹੋਏ ਨੇ ਹਨਾ, ਝੂਲੇ ਵੀ ਤੁਹਾਨੂੰ ਆਪਾਂ ਦਿਖਾਵਾਂਗੇ।
ਤੇ ਇੱਥੇ ਕੁਛ ਆ ਕਰੋਕਰੀ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ, ਤੇ ਨਾਲ ਆਹ ਸਜਾਵਟੀ ਸਮਾਨ, ਇਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ ਮੇਲੇ ਦੇ ਵਿੱਚ। ਆਹ ਸਜਾਵਟ ਵਾਲਾ ਸਮਾਨ ਮੈਂ ਪਹਿਲੀ ਵਾਰ ਦੇਖਿਆ। ਇਹ ਪਤਾ ਨਹੀਂ ਵੀ ਬਾਬੇ ਸੋਢਲ ਦੇ ਮੇਲੇ ਦੇ ਵਿੱਚ ਆਉਂਦੇ ਨੇ ਦੁਕਾਨਾਂ ਲੈ ਕੇ, ਮੈਂ ਹੋਰ ਮੇਲੇ ਦੇ ਵਿੱਚ ਨਹੀਂ ਦੇਖੀਆਂ ਐਵੇਂ ਦੀਆਂ ਦੁਕਾਨਾਂ। ਬਹੁਤ ਸੋਹਣਾ ਸਮਾਨ ਆ ਸਜਾਵਟ ਵਾਲਾ, ਪਹਿਲਾਂ ਵੀ ਆਪਾਂ ਦਿਖਾਇਆ ਵੀਡੀਓ ਦੇ ਸ਼ੁਰੂ 'ਚ। ਤੇ ਐਵੇਂ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ। ਤੇ ਬਹੁਤ ਵੱਡੇ ਵੱਡੇ ਲੰਗਰ ਜਿਹੜੇ ਲੱਗੇ ਹੋਏ ਨੇ ਇੱਧਰ, ਜਿਵੇਂ ਲੰਗਰ ਚੱਲ ਰਿਹਾ, ਸੰਗਤਾਂ ਲੰਗਰ ਛਕ ਰਹੀਆਂ ਨੇ। ਅੱਗੇ ਵੀ ਉਸੇ ਤਰ੍ਹਾਂ ਜਵੈਲਰੀ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ ਇੱਥੇ। ਬੱਚਿਆਂ ਵਾਲੇ ਖਿਡੌਣੇ ਹੋ ਗਏ, ਜਵੈਲਰੀ ਹੋ ਗਈ ਹੈ ਨਾ, ਇਸ ਤਰ੍ਹਾਂ ਦੀਆਂ ਦੁਕਾਨਾਂ। ਤੇ ਹੁਣ ਆਪਾਂ ਆ ਗਏ ਝੂਲੇ ਵਾਲੀ ਸਾਈਡ, ਜਿੱਥੇ ਜਿਹੜੇ ਝੂਲੇ ਲੱਗੇ ਹੋਏ ਨੇ। ਇੱਥੇ ਚੰਡੋਲ ਵੀ ਚੱਲ ਰਿਹਾ, ਕੁਛ ਕੁ ਛੋਟੇ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ, ਇਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ। ਤੇ ਇਸ ਤਰ੍ਹਾਂ ਵੱਡੇ ਵੱਡੇ ਝੂਲੇ ਵੀ ਲੱਗਦੇ ਨੇ ਬਾਬੇ ਸੋਢਲ ਦੇ ਮੇਲੇ ਦੇ ਵਿੱਚ। ਆ ਚੰਡੋਲ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਵੇਂ ਇੱਧਰ ਛੋਟੇ ਬੱਚਿਆਂ ਵਾਲਾ ਆ ਗਿਆ ਝੂਲਾ। ਤੇ ਇਸ ਤਰ੍ਹਾਂ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ ਬਹੁਤ ਸਾਰੇ ਝੂਲੇ ਮੇਲੇ ਦੇ ਵਿੱਚ ਲੱਗੇ ਹੋਏ ਨੇ। ਤੇ ਆਹ ਚੰਡੋਲ ਇੱਥੇ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਵੱਡੇ ਵੱਡੇ ਝੂਲੇ ਲੱਗਦੇ ਨੇਗੇ। ਤੇ ਇੱਧਰ ਨਾਲ ਆਹ ਜਿਵੇਂ ਕਿਸ਼ਤੀ ਆ ਗਈ ਹੈ ਨਾ, ਤੇ ਇਸ ਤਰ੍ਹਾਂ ਦੇ ਸਾਰੇ ਝੂਲੇ ਲੱਗਦੇ ਨੇ। ਕੁਛ ਕੁ ਇੱਥੇ ਆਹ ਗੇਮਾਂ ਵੀ ਹੈਗੀਆਂ ਨੇਗੀਆਂ ਇੰਜੋਇਮੈਂਟ ਵਾਸਤੇ, ਆ ਜਿਵੇਂ ਨਿਸ਼ਾਨੇ ਵਾਲੀ ਗੇਮ ਹੋ ਗਈ ਹੈ ਨਾ, ਤੇ ਆਹ ਫੁੱਟਬਾਲ ਵਾਲੀ ਗੇਮ ਹੋ ਗਈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਾਂ ਵੀ ਇੱਥੇ ਹੈਗੀਆਂ ਨੇ ਮੇਲੇ ਦੇ ਵਿੱਚ। ਤੇ ਚੰਡੋਲ ਚੱਲ ਰਿਹਾ। ਤੇ ਇੱਧਰ ਕੁਝ ਹੋਰ ਗੇਮਾਂ ਆ ਗਈਆਂ ਇੰਜੋਇਮੈਂਟ ਵਾਸਤੇ। ਇਸ ਤਰ੍ਹਾਂ ਕਾਫੀ ਸਾਰੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਹੈਗੇ ਨੇ। ਜਿਵੇਂ ਆਪਾਂ ਸਾਰਾ ਤੁਹਾਨੂੰ ਦਿਖਾਇਆ, ਐਵੇਂ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਲੋਕ ਮੱਥਾ ਟੇਕਣ ਵਾਸਤੇ ਤੇ ਮੇਲੇ ਦੇ ਵਿੱਚ ਜਿਹੜੇ ਸ਼ਾਮਲ ਹੁੰਦੇ ਨੇ। ਤੇ ਚੱਲਦੇ ਹਾਂ ਆਪਾਂ ਅੱਗੇੋਂ ਕੁਝ ਹੋਰ ਮੇਲਾ ਜਿਹੜਾ ਦੇਖਦੇ ਹਾਂ ਜਾ ਕੇ। ਤੇ ਇੱਧਰ ਵੀ ਕੁਛ ਕੁ ਜਿਹੜੇ ਝੂਲੇ ਉਹ ਲੱਗੇ ਹੋਏ ਨੇ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਝੂਲੇ ਜਿਹੜੇ ਲੱਗਦੇ ਨੇਗੇ ਮੇਲੇ ਦੇ ਵਿੱਚ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਮਿਲਦੀਆਂ ਨੇ ਮੇਲੇ ਦੇ ਵਿੱਚੋਂ। ਤੇ ਠੰਡੇ ਪਾਣੀ ਦੀਆਂ ਛਬੀਲਾਂ ਹੋ ਗਈਆਂ ਜਿਵੇਂ ਹਨਾ, ਤੇ ਛਬੀਲਾਂ ਵੀ ਇੱਥੇ ਜਿਹੜੀਆਂ ਲਾਈਆਂ ਜਾਂਦੀਆਂ ਨੇ ਮੇਲੇ ਦੇ ਵਿੱਚ। ਤੇ ਲੰਗਰ ਵੀ ਜਿਹੜੇ ਲਾਏ ਜਾਂਦੇ ਨੇ ਮੇਲੇ ਦੇ ਵਿੱਚ। ਤੇ ਨਾਲ ਨਾਲ ਇੱਧਰ ਕੁਝ ਹੋਰ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ, ਟੈਡੀ ਬੀਅਰ ਵਾਲੀਆਂ ਦੁਕਾਨਾਂ ਇੱਥੇ ਆ ਗਈਆਂ ਹਨਾ। ਆ ਸਾਰੇ ਟੈਡੀ ਬੀਅਰ ਹੋ ਗਏ ਜਿਵੇਂ, ਦੂਰ ਦੂਰ ਤੱਕ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਬਹੁਤ ਵੱਡਾ ਮੇਲਾ ਇਹ, ਮੈਂ ਪਹਿਲੀ ਵਾਰ ਦੇਖ ਰਿਹਾ ਬਾਬੇ ਸੋਢਲ ਦਾ ਮੇਲਾ। ਸੁਣਿਆ ਬਹੁਤ ਵਾਰ ਸੀ ਮੇਲੇ ਬਾਰੇ, ਕਿਤਾਬਾਂ 'ਚ ਪੜ੍ਹਿਆ ਬਹੁਤ ਵਾਰ ਸੀ, ਪਰ ਅੱਜ ਦੇਖਣ ਦਾ ਜਿਹੜਾ ਮੌਕਾ ਮਿਲਿਆ ਤੇ ਸੱਚੀ ਮੁੱਚੀ ਬਹੁਤ ਵੱਡਾ ਮੇਲਾ ਇਹ ਬਾਬੇ ਸੋਢਲ ਦਾ ਮੇਲਾ ਜਿਹੜਾ। ਤੇ ਇਸ ਤਰ੍ਹਾਂ ਦਾ ਸਮਾਨ ਹੋ ਗਿਆ ਜਿਵੇਂ ਘਰਾਂ ਦੀ ਸਜਾਵਟ ਵਾਲਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਕੁਛ ਕੁਲਚੇ ਬਰਗਰ ਹੋ ਗਏ ਹਨਾ, ਖਾਣ ਪੀਣ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀ ਦੁਕਾਨ ਹੈ ਇਹ ਮੇਲੇ ਦੇ ਵਿੱਚ। ਖਿਡੌਣੇ, ਖਾਣ ਪੀਣ ਵਾਲੀ, ਜਵੈਲਰੀ ਵਾਲੀ ਹੋ ਗਈ। ਆਹ ਸਾਈਡ ਖਾਣ ਪੀਣ ਵਾਲੀਆਂ ਦੁਕਾਨਾਂ ਜ਼ਿਆਦਾ ਨੇ।
ਤੇ ਇੱਧਰ ਕੁਝ ਛੋਟੇ ਬੱਚਿਆਂ ਵਾਲੇ ਝੂਲੇ ਲੱਗੇ ਹੋਏ ਨੇ, ਛੋਟੇ ਛੋਟੇ ਬੱਚੇ ਇੰਜੋਏ ਵੀ ਕਰ ਰਹੇ ਨੇ ਝੂਲੇ ਦੇ ਵਿੱਚ ਬੈਠ ਕੇ। ਤੇ ਐਵੇਂ ਹੀ ਸਾਰੇ ਇੰਜੋਇਮੈਂਟ ਵਾਸਤੇ ਝੂਲੇ ਬੱਚਿਆਂ ਵਾਸਤੇ ਇੱਥੇ ਜਿਹੜੇ ਲੱਗੇ ਹੋਏ ਨੇ ਮੇਲੇ ਦੇ ਵਿੱਚ। ਤੇ ਇੱਥੇ ਵੀ ਕੁਝ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਲੱਗੇ ਹੋਏ ਨੇ ਆ, ਜਿਵੇਂ ਜੰਪ ਵਾਲੇ ਹੋ ਗਏ ਹਨਾ। ਤੇ ਇਸੇ ਤਰ੍ਹਾਂ ਵੱਡੇ ਵੱਡੇ ਚੰਡੋਲ ਝੂਲੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਇਹ ਮੇਲੇ ਦੇ ਵਿੱਚ ਲੱਗਦੇ ਨੇ। ਤੇ ਐਵੇਂ ਦੂਰ ਦੂਰ ਤੱਕ ਇੱਥੇ ਭਾਰੀ ਜਿਹੜਾ ਇਕੱਠ ਹੈ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਮੇਲਾ ਆਪਾਂ। ਤੇ ਚਾਰੇ ਪਾਸੇ ਇੱਥੇ ਤੁਹਾਨੂੰ ਇਕੱਠ ਇਕੱਠ ਦਿਖੂ ਸੰਗਤਾਂ ਦਾ, ਤੇ ਦੁਕਾਨਾਂ ਹੋ ਗਈਆਂ ਜਿਵੇਂ ਝੂਲੇ ਹੋ ਗਏ। ਬਹੁਤ ਵੱਡਾ ਮੇਲਾ ਹੈ ਬਾਬੇ ਸੋਢਲ ਦਾ। ਇੱਥੇ ਕੁਛ ਆ ਕਰੋਕਰੀ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਬਾਬੇ ਸੋਢਲ ਜੀ ਦਾ ਮੇਲਾ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।